ਆਪਣਾ ਦੇਸ਼ ਨਾ ਆਓ ਭਗਤ ਲਈ ਬਹੁਤ ਜ਼ਿਆਦਾ ਜਾਣਿਆ ਜਾਂਦਾ ਯਾਰ। ਆਓ ਭਗਤ ਤਾਂ ਸਿਰਾ ਕਰਾ ਦਿੰਦੇ ਨੇ ਜਮਾਂ। ਨਰਿੰਦਰ ਮੋਦੀ ਤਾਂ ਆਓ ਭਗਤ ਦੀਆਂ ਸੋਸ਼ਲ ਮੀਡੀਆ ਦੇ ਉੱਤੇ ਵੀਡੀਓਜ਼ ਬਹੁਤ ਵਾਇਰਲ ਹੁੰਦੀਆਂ ਨੇ। ਤੇ ਫਰਾਂਸ ਦੇ ਰਾਸ਼ਟਰਪਤੀ ਨੇ ਜਿਹੜੇ ਇਮੈਨੂਅਲ ਮੈਕਰੋਨ, ਜਦੋਂ ਇੰਡੀਆ ਪਹੁੰਚਦੇ ਨੇ ਯਾਰ, ਇੱਕ ਵੀਡੀਓ ਬੜੀ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਆ। ਤੇ ਤੁਸੀਂ ਦੱਸਿਓ ਰਾਏ ਆਪਣੀ ਇਸ ਵੀਡੀਓ ਬਾਰੇ ਯਾਰ। ਨਰਿੰਦਰ ਮੋਦੀ ਜੀ ਦੀ ਵੀਡੀਓ ਤਾਂ ਯਾਰ ਉਹਦੀ ਸੋਸ਼ਲ ਮੀਡੀਆ ਤੇ ਵਾਇਰਲ ਹੋ ਜਾਂਦੀ ਹੈ, ਕੁਛ ਨਾ ਕੁਛ ਮਜ਼ਾਕੀਆ ਹੁੰਦਾ ਵੀਡੀਓ ਦੇ ਵਿੱਚ। ਤੇ ਆਓ ਵੀਡੀਓ ਦੇਖਦੇ ਹਾਂ, ਪਹਿਲਾਂ ਸੁਣਾਉਂਦੇ ਹਾਂ ਤੁਹਾਨੂੰ ਵੀਡੀਓ ਪੂਰੀ, ਹਨਾ। ਆਹ ਦੇਖੋ ਤੁਸੀਂ, ਚਾਹ ਦੀ ਚੁਸਕੀ ਭਰ ਰਹੇ ਨਰਿੰਦਰ ਮੋਦੀ ਤੇ ਰਾਸ਼ਟਰਪਤੀ ਨੇ ਫਰਾਂਸ ਦੇ।
Un rêve pour nous de vous servir, donc pour nous, euh, le rêve qui est réalisé aujourd'hui.
यहाँ जो भी टूरिस्ट आते हैं, चाय पीना पसंद करते हैं।
Tous les touristes.
France के टूरिस्ट मैक्सिमम आते हैं।
ਆਹ ਦੇਖੋ, ਕਹਿੰਦੇ ਵੀ ਬਹੁਤ ਸਾਰੇ ਟੂਰਿਸਟ ਆਉਂਦੇ ਇੱਥੇ, ਚਾਹ ਪੀ ਰਹੇ ਆ ਰਾਸ਼ਟਰਪਤੀ ਦੇ ਨਾਲ।
Oui, en fait, les Français
ਤੇ ਇੱਕ ਸਭ ਤੋਂ ਖਾਸ ਗੱਲ ਕੀ ਹੋਈ ਯਾਰ, ਇੱਥੇ ਨਾ ਗੂਗਲ ਪੇ ਕੀਤਾ ਇਹਨਾਂ ਨੇ, ਆਨਲਾਈਨ ਡਿਜੀਟਲ ਇੰਡੀਆ ਦਾ ਨਾਰਾ ਵੀ ਦੇਤਾ। ਆਹ ਦੇਖੋ, ਸਕੈਨ ਕੀਤਾ ਤੇ ਸਕੈਨ ਕਰਕੇ ਨਰਿੰਦਰ ਮੋਦੀ ਜੀ ਨੇ ਗੂਗਲ ਪੇ ਕੀਤਾ। ਚਾਹ ਦੇ ਪੈਸੇ ਜਿਹੜੇ ਆ ਉਹ ਨਰਿੰਦਰ ਮੋਦੀ ਜੀ ਨੇ ਪੇ ਕੀਤੇ ਆ ਆਨਲਾਈਨ ਤਰੀਕੇ ਦੇ ਨਾਲ। ਕਹਿੰਦੇ ਵੀ ਡਿਜੀਟਲ ਹੋ ਗਿਆ ਇੰਡੀਆ, ਡਿਜੀਟਲ ਇੰਡੀਆ ਦਾ ਨਾਰਾ ਵੀ ਲਾਤਾ, ਖੁਸ਼ ਵੀ ਹੁੰਦੇ ਆ। ਤੇ ਬਹੁਤ ਸਾਰੀਆਂ ਅਜਿਹੀਆਂ ਵੀਡੀਓ ਸੋਸ਼ਲ ਮੀਡੀਆ ਤੇ ਘੁੰਮਦੀਆਂ ਰਹਿੰਦੀਆਂ ਨਰਿੰਦਰ ਮੋਦੀ ਜੀ ਦੀਆਂ, ਤੇ ਅਕਸਰ ਹੀ ਦੇਖਣ ਨੂੰ ਮਿਲਿਆ ਵੀ ਆਓ ਭਗਤ ਵਾਸਤੇ ਯਾਰ ਇੰਡੀਆ ਬਹੁਤ ਜ਼ਿਆਦਾ ਫੇਮਸ ਹੈ। ਤੇ ਇੱਕ ਹੋਰ ਵੀਡੀਓ ਆ ਤੁਹਾਨੂੰ ਸਾਹਮਣੇ ਹੈ ਵੀ ਰਾਮ ਮੰਦਿਰ ਦਾ ਸਰੂਪ ਹੈ ਜਿਹੜਾ ਉਹ ਇਹਨਾਂ ਨੂੰ ਗਿਫਟ ਕੀਤਾ ਗਾ। ਇਹ ਆਓ ਭਗਤ ਦੇ ਤਰੀਕੇ ਜਿਹੜੇ ਨਰਿੰਦਰ ਮੋਦੀ ਦੇ ਵੱਖਰੇ ਹੀ ਹੁੰਦੇ ਆ। ਤੇ ਕਿਹਨੂੰ ਕਿਹਨੂੰ ਇਹ ਤਰੀਕਾ ਵਧੀਆ ਲੱਗਿਆ ਯਾਰ, ਵੀਡੀਓ ਸ਼ੇਅਰ ਕਰ ਦਿਓ ਤੇ ਕਮੈਂਟਾਂ 'ਚ ਨਾ ਆਪਦੀ ਰਾਏ ਜ਼ਰੂਰ ਦਿਆ ਕਰੋ, ਕਿਉਂਕਿ ਨਰਿੰਦਰ ਮੋਦੀ ਜਦੋਂ ਕੋਈ ਕੰਮ ਕਰਦੇ ਆ ਜਾਂ ਕੋਈ ਵੀਡੀਓ ਇਹਨਾਂ ਦੀ ਬਣ ਜਾਂਦੀ ਹੈ ਤਾਂ ਬਹੁਤ ਜ਼ਿਆਦਾ ਵਾਇਰਲ ਹੋ ਜਾਂਦੀ ਹੈ। ਤੇ ਆਹ ਤੁਸੀਂ ਚਾਹ ਵਾਲਾ ਤਰੀਕਾ ਤਾਂ ਦੇਖ ਹੀ ਲਿਆ ਵੀ ਚਾਹ ਦੀ ਚੁਸਕੀ ਭਰ ਕੇ ਨਾ ਗੂਗਲ ਪੇ ਕਰਨਾ, ਆਨਲਾਈਨ ਪੇ ਕਰਨਾ ਤੇ ਨਾਲੇ ਡਿਜੀਟਲ ਇੰਡੀਆ ਦਾ ਨਾਰਾ ਲਾ ਦੇਣਾ। ਇੱਕ ਤੀਰ ਦੇ ਨਾਲ ਦੋ ਨਿਸ਼ਾਨੇ ਮਾਰਤੇ, ਨਾਲੇ ਤਾਂ ਚਾਹ ਪੀ ਲਈ ਰਾਸ਼ਟਰਪਤੀ ਦੇ ਨਾਲ, ਨਾਲੇ ਇਹ ਦੱਸਤਾ ਕਿ ਸਾਡੇ ਇੰਡੀਆ 'ਚ ਤਾਂ ਡਿਜੀਟਲ ਪੇ ਚੱਲਦਾ ਹੈ, ਆਨਲਾਈਨ ਹੀ ਪੇ ਕਰਦੇ ਆ ਸਾਰੇ ਲੋਕ। ਤੇ ਦੋਸਤੋ, ਕਿਹਨੂੰ ਕਿਹਨੂੰ ਇਹ ਵੀਡੀਓ ਵਧੀਆ ਲੱਗੀ ਉਹ ਵੀ ਜ਼ਰੂਰ ਦੱਸਿਓ ਤੇ ਕਮੈਂਟਾਂ 'ਚ ਨਾ ਆਪਣੀ ਰਾਏ ਜ਼ਰੂਰ ਸਾਂਝੀ ਕਰਿਓ ਇਸ ਵੀਡੀਓ ਬਾਰੇ ਕਿ ਆਨਲਾਈਨ ਡਿਜੀਟਲ ਇੰਡੀਆ ਦਾ ਜਿਹੜਾ ਨਾਰਾ ਨਰਿੰਦਰ ਮੋਦੀ ਦਿੰਦੇ ਆ ਕਿ ਉਹ ਡਿਜੀਟਲ ਇੰਡੀਆ, ਪੂਰੇ ਇੰਡੀਆ ਦੇ ਵਿੱਚ ਡਿਜੀਟਲ ਪੇ ਚੱਲ ਰਿਹਾ ਹੈ ਤੇ ਕੌਣ-ਕੌਣ ਉਸ ਦੀ ਯੂਜ਼ਿੰਗ ਕਰਦਾ ਹੈ। ਕਮੈਂਟ ਸੈਕਸ਼ਨ ਦੇ ਵਿੱਚ ਆਪਣੀ ਰਾਏ ਕਰਿਓ ਸਾਂਝੀ ਤੇ ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ। ਧੰਨਵਾਦ।